ਇੰਦਰਪਾਲ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਸੀ ਬਹੁਤ ਗਰਮੀ ਦੇਖੀ ਠੀਕ ਹੈ ਇਹ ਕਿਧਰੋਂ ਕਿਧਰ ਨੂੰ ਜਾ ਰਿਹਾ ਸੀ ਇਹ ਤਾਂ ਪਤਾ ਨਹੀਂ ਵੀ ਕਿਧਰੋਂ ਜਾ ਰਿਹਾ ਸੀ ਬਹੁਤ ਪਤਾ ਲੱਗਿਆ ਜੀ ਇੱਥੇ ਆਏ ਹੋ ਤੋਂ ਕਿਹ ਬਾਰ ਦਾਤ ਹੋਈ ਇਹਦੇ ਨਾਲ ਪਤਾ ਨਹੀਂਦਾ ਵੀ ਫਿਰ ਬੁੱਜੇ ਚਲੋ ਜਾਨ ਬਾਈ ਬੱਚੇ ਤਾਂ ਬੰਦੇ ਦੇਖ ਨਹੀਂ ਪਤਾ ਨਹੀਂ ਸੰਤ ਤਾਂ ਇੱਥੇ ਖੜੇ ਹੋ ਕੇ ਕੋਈ ਸੁਣਾਉਣ ਆਏ ਜੀ ਅੱਛਾ ਹਾਂ ਜੀ ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਮ ਕਿਹਦਾ ਹਰਵਿੰਦਰ ਕਹਿੰਦਾ ਡੱਬੀ ਨੂੰ ਬੁੱਟਰ ਇੱਥੋਂ ਦੋਹਰ ਗਰਮੀ ਦਾ ਜੀ ਕਿੰਨੀ ਉਮਰ ਸੀਗੀ ਉਮਰ ਹੋਊ ਜੀ ਇਹਦੀ 35 ਸਾਲ ਦੀ ਉੱਥੋਂ ਫਿਰ ਲੈ ਹਸਪੀਟਲ ਲੈ ਕੇ ਗਏ ਹਾਂਜੀ ਉੱਥੇ ਹਸਪੀਟਲ ਨਾਲ ਹੀ ਬਾਬੇ ਕਿਥੇ ਲੁਕੇ ਉੱਥੇ ਲੈ ਕੇ ਗਏ ਬੁੜਵਾ ਚੰਦੂ ਜੀ ਲੈ ਕੇ ਰਹਿ ਕਰਤਾਨ ਨੇ ਸਰ ਉਹ ਕਹਿੰਦੇ ਕੋਈ ਦੁੱਧਰ ਪਿੰਡ ਤੋਂ ਕਿਸੇ ਨੇ ਗੋਲੀ ਮਾਰਤੀ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਕੰਡੀਸ਼ਨ ਉਹਦੀ ਜਿਆਦਾ ਹੀ ਖਰਾਬ ਸੀਗਾ ਉਹਨੂੰ ਰੈਫਰ ਕਰਤਾ ਹੈ ਸੈਂਟਰ ਚ ਉਹਨੂੰ ਕੰਡੀਸ਼ਨ ਕੀ ਸੀ ਸੌਰੀ ਕੰਡੀਸ਼ਨ ਕੀ ਸੀ ਕੰਡੀਸ਼ਨ ਸਿੱਕੀ ਰੈਫਰ ਕੀਤਾ ਸ਼ਾਇਦ ਹੀ ਬੱਚੇ ਰਸਤੇ 'ਚ ਜਾਂਦੇ ਜਾਂਦੇ ਸ਼ਾਇਦ ਕਿ ਇਸ ਜਗ੍ਹਾ ਤੇ ਗੋਲੀ ਲੱਗੀ ਉਹਦੇ ਲੈਫਟ ਫੋਰਹੈਡ ਤੇ ਲੱਗੀ ਹੈ ਤੇ ਬ੍ਰੇਨ ਮੈਟਰ ਆਊਟ ਆ ਸਾਰਾ ਹੁਣ ਤੁਹਾਡੇ ਲੋਕ ਕੀ ਟਰੀਟਮੈਂਟ ਕੀਤਾ ਛੋਟੇ ਬਲ ਜਿਹੜੀ ਫਰਸਟ ایڈ ਹੁੰਦੀ ਅਸੀਂ ਦੇ ਕੇ ਨੂੰ ਰੈਫਰ ਕਰ ਜਿਹੜੀ ਸਾਨੂੰ ਅੱਜ 8:35 ਵਜੇ ਕਰੀਬ ਇਹਨੂੰ ਕਨਫਰਮੇਸ਼ਨ ਮਿਲੀ ਸੀ ਇਹ ਵੀ ਇੱਕ ਇੱਕ ਨੌਜਵਾਨ ਦੇ 30-35 ਸਾਲ ਦਾ ਹੈਗਾ ਜਿਹੜਾ ਨਾਮ ਲੂਮ ਕੋਈ ਕਾਰ ਤੇ ਆਏ ਸੀਗੇ ਇਹਦੇ ਤੇ ਫਾਇਰਿੰਗ ਕਰਕੇ ਜਿਹੜੇ ਦੌੜ ਗਏ ਨੇ ਨਾਮ ਲੂਮ ਸੀਗੇ ਤੇ ਵੈਪਨ ਕਿਹੜਾ ਸੀ ਕੋਈ ਵੈਪਨ ਵੈਸੇ ਸਾਨੂੰ ਕਾਲ ਮਿਲੇ ਨੇ 3-45 ਦੇ ਮਿਲੇ ਨੇ 45 ਬੋਲ ਦੇ ਇਹ ਕਿੰਨੇ ਲੱਗੀਆਂ ਇਸ ਨੌਜਵਾਨ ਦੇ ਫਿਲਹਾਲ ਤਾਲੇ ਕੁਝ ਕਹਾਣੀਦਾਂ ਸਾਡਾ ਜਿਹੜਾ ਇਹਨੂੰ ਆਪਣੇ ਸਿਵਲ ਹਸਪਤਾਲ ਮੂਗੇ ਕਰਿਆ ਸੀ ਦਾਖਲ ਤੇ ਉਸ ਤੋਂ ਬਾਅਦ ਡਾਇਫਰ ਕਰਤਾ ਸੀ ਡੀ ਐਮ ਸੀ ਦਾ ਉਸ ਤੋਂ ਬਾਅਦ ਚ ਪਤਾ ਲੱਗੂਆ ਜੋ ਵੀ ਸਾਨੂੰ ਹਲੇ ਮੁੱਢਲੀ ਤੋਤਿਸ ਇਹ ਹੀ ਹੈ ਵੀ ਤਿੰਨ ਕੋਲ ਸਾਨੂੰ ਮਿਲੇ ਨੇ ਤੇ ਇਹ ਨਹੀਂ ਕਲੀਅਰ ਹੈਗਾ ਵੀ ਉਹਦੇ ਕਿੰਨੇ ਲੱਗੇ ਨੇ ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ ਤੁਹਾਨੂੰ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਦੌਦਰ ਪਿੰਡ ਦਾ ਹੈ ਦੌਦਰ ਪਿੰਡ ਕੀ ਪਹਿਚਾਣ ਹੋਈ ਹੈ ਇਹਨੂੰ ਪਛਾਣਿਆ ਹੈਗਾ ਇਹਦਾ ਨਾਮ ਹੈਗਾ ਇੰਦਰਪਾਲ ਸਿੰਘ ਤੇ ਸਾਨੂੰ ਭਰਮਿੰਦਰ ਸਿੰਘ ਦੋਦਰ ਦਾ ਰਹਿਣ ਵਾਲਾ ਹੈ ਮੌਕੇ ਤੇ ਪਹੁੰਚ ਕੇ ਇਹੋ ਜੀ ਚੀਜ਼ ਮਿਲੀ ਹੋਏ ਜਿਸ ਤੋਂ ਸਰਾਗ ਲੱਗ ਚਾhle ਅਸੀਂ ਸੀਸੀਟੀਵੀ ਚ ਆਪਣੇ ਕੈਮਰੇ ਚੈੱਕ ਕਰ ਰਹੇ ਹਾਂ ਉਹ ਤੋਂ ਬਾਅਦ ਚ ਜੋ ਵੀ ਸਾਨੂੰ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਿਆ ਜਾਊਗਾ ਇੰਦਰਪਾਲ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਸੀ ਦੋਗਰ ਘਰ ਵੀ ਦਾ ਠੀਕ ਹੈ ਇਹ ਕਿਧਰੋਂ ਕਿਧਰ ਨੂੰ ਜਾ ਰਿਹਾ ਸੀ ਇਹ ਤਾਂ ਪਤਾ ਨਹੀਂ ਵੀ ਕਿਧਰੋਂ ਕਿਧਰ ਜਾ ਰਿਹਾ ਸੀ ਬਾਅਦ ਪਤਾ ਲੱਗਾ ਜੀ ਆਏ ਉੱਥੋਂ ਕੀ ਵਾਰਦਤ ਹੋਈ ਇਹਦੇ ਨਾਲ ਪਤਾ ਨਹੀਂਦਾ ਵੀ ਫੇਰ ਚੱਲੇ ਜਾਣਾ ਤੁਸੀਂ ਬਈ ਬੱਚੇ ਤਾਂ ਬੰਦੇ ਦੇ ਕਿ ਨਹੀਂ ਪਤਾ ਨਹੀਂ ਸੰਤ ਤਾਂ ਦੇਖਿਆ ਨਹੀਂਗਾ ਫੇ ਮੌਕੇ ਤੇ ਖੜੇ ਹੋ ਕੁਝ ਹੋਣਾ ਹੈ ਜੀ ਅੱਛਾ ਹਾਂ ਜੀ ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਂ ਕਿਉਂ ਨਾ ਹਰਵਿੰਦਰ ਕਹਤਾ ਡੱਬੀ ਨੂੰ ਬੁੱਟਰ ਇੱਥੋਂ ਦੋਗਰ ਘਰ ਵੀ ਦਾ ਇਹ ਕਿੰਨੀ ਉਮਰ ਸੀਗੀ ਉਮਰ ਹੋਊ ਜੀ ਇਹਦੀ 35 35 ਸਾਲ ਦੀ ਔਰ ਇੱਥੋਂ ਫਿਰ ਲੈ ਹਸਪੀਟਲ ਲੈ ਕੇ ਗਏ ਆ ਹਾਂਜੀ ਉੱਥੇ ਹਸਪੀਟਲ ਨਾਲ ਹੀ ਬਾਬੇ ਕਿੱਥੇ ਉੱਥੇ ਲੈ ਗਏ ਆ ਬਤਵਾ ਚ ਕੰਮ ਲੈ ਕੇ ਰਹਿ ਕਰਤਾ ਉਹਨੇ ਸਾਰੇ ਕਹਿੰਦੇ ਕੋਈ ਦੁੱਧਰਪਿੰਡ ਤੋਂ ਕਿਸੇ ਨੇ ਗੋਲੀ ਮਾਰਤੀ ਸਾਨੂੰ ਕੋਈ ਪੇਸ਼ੈਂਟ ਆਇਆ ਸੀਗਾ ਕੰਡੀਸ਼ਨ ਉਹਦੀ ਜਿਆਦਾ ਹੀ ਖਰਾਬ ਸੀਗਾ ਉਹਨੂੰ ਰੈਫਰ ਕਰਤਾ ਹੈ ਸੈਂਟਰ 'ਚ ਉਹਨੂੰ ਕੰਡੀਸ਼ਨ ਕੀ ਸੀ ਸாரி ਕੰਡੀਸ਼ਨ ਕੀ ਸੀ ਕੰਡੀਸ਼ਨ ਸਿੱਕੀ ਰੈਫਰ ਕੀਤਾ ਸ਼ਾਇਦ ਹੀ ਬੱਚੇ ਰਸਤੇ 'ਚ ਜਾਂਦੇ ਜਾਂਦੇ ਸ਼ਾਇਦ ਕਿਸ ਜਗ੍ਹਾ ਤੇ ਗੋਲੀ ਲੱਗੀ ਉਹਦੇ ਲੈਫਟ ਫੋਰਹੈਡ ਤੇ ਲੱਗੀ ਹੈ ਤੇ ਬ੍ਰੇਨ ਮੈਟਰ ਆਊਟ ਆ ਸਾਰਾ ਹੁਣ ਤੁਹਾਡੇ ਲੋਕ ਕੀ ਟ੍ਰੀਟਮੈਂਟ ਕੀਤਾ ਸਰਵਲ ਜਿਹੜੀ ਫਰਸਟ ایڈ ਹੁੰਦੀ ਅਸੀਂ ਦੇਖ ਕੇ ਉਹਨੂੰ ਰੈਫਰ ਕਰ ਜਿਹੜੀ ਸਾਨੂੰ ਅੱਜ 5:30 ਵਜੇ ਕਰੀਬ ਇਨਫਰਮੇਸ਼ਨ ਮਿਲੀ ਸੀ ਇਹ ਵੀ ਇੱਕ ਇੱਕ ਨੌਜਵਾਨ ਦੇ 20-35 ਸਾਲ ਦਾ ਹੈਗਾ ਜਿਹੜਾ ਨਾਮ ਮعلوم ਕੋਈ ਕਾਰ ਤੇ ਆਏ ਸੀਗੇ ਇਹਦੇ ਤੇ ਫਾਇਰਿੰਗ ਕਰਕੇ ਜਿਹੜੇ ਦੌੜ ਗਏ ਨੇ ਨਾਮ ਮعلوم ਸੀਗੇ ਤੇ ਵੈਪਨ ਕਿਹੜਾ ਸੀ ਕੋਈ ਵੈਪਨ ਵੈਸੇ ਸਾਨੂੰ ਕਾਲ ਮਿਲੇ ਨੇ 3-45 ਦੇ ਮਿਲੇ ਨੇ 45 ਬੋਲਦੇ ਇਹ ਕਿੰਨੇ ਲੱਗੀਆਂ ਇਸ ਨੌਜਵਾਨ ਦੇ ਫਿਲਹਾਲ ਤਾਲੇ ਕੁਝ ਕਹਾਣੀ ਜਾਂ ਸਾਡਾ ਜਿਹੜਾ ਇਹਨੂੰ ਆਪਣੇ ਸਿਵਲ ਹਸਪਤਾਲ ਮੂਗੇ ਕਰਿਆ ਸੀ ਦਾਖਲ ਤੇ ਉਸ ਤੋਂ ਬਾਅਦ ਡਾਇਫਰ ਕਰਤਾ ਸੀ ਡੀ ਐਮ ਸੀ ਦਾ ਉਸ ਤੋਂ ਬਾਅਦ ਚ ਪਤਾ ਲੱਗੂਆ ਜੋ ਵੀ ਸਾਨੂੰ ਹਲੇ ਮੌਢੀ ਦੀ ਤਵਤੇਸ ਇਹ ਹੀ ਹੈ ਵੀ ਤਿੰਨ ਕੋਲ ਸਾਨੂੰ ਮਿਲੇ ਨੇ ਤੇ ਇਹ ਨਹੀਂ ਕਲੀਅਰ ਹੈਗਾ ਵੀ ਉਹਦੇ ਕਿੰਨੇ ਲੱਗੇ ਨੇ ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ ਤੁਹਾਨੂੰ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਦੌਦਰ ਪਿੰਡ ਦਾ ਹੈ ਦੌਦਰ ਪਿੰਡਾ ਕੀ ਪਛਾਣ ਹੋਈ ਇਹਦੀ ਪਛਾਣ ਹੈਗਾ ਇਹਦਾ ਨਾਮ ਹੈਗਾ ਇੰਦਰਪਾਲ ਸਿੰਘ ਤੇ ਸਾਨੂੰ ਭਰਮਿੰਦਰ ਸਿੰਘ ਦੋਦਰ ਦਾ ਰਹਿਣ ਵਾਲਾ ਹੈ ਮੌਕੇ ਤੇ ਪਹੁੰਚੀ ਪਈ ਉਹ ਜੀ ਚੀਜ਼ ਮਿਲੀ ਹੋਏ ਜਿਸ ਤੋਂ ਸਰਾਗ ਲੱਗ ਚੁੱਕੀ ਹਲੇ ਅਸੀਂ ਸੀਸੀਟੀਵੀ ਚ ਆਪਣੇ ਕੈਮਰੇ ਚੈੱਕ ਕਰ ਰਹੇ ਹਾਂ ਉਹ ਤੋਂ ਬਾਅਦ ਚ ਜੋ ਵੀ ਸਾਨੂੰ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਿਆ ਜਾਊਗਾ